ਹਾਂਜੀ, ਸਭਰਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਸਭਰਾ ਇਕਾਈ ਦੀ 31 ਮੈਂਬਰੀ ਟੀਮ ਦੀ ਪੰਦਰਵਾੜਾ ਮੀਟਿੰਗ ਜਿਹੜੀ ਲੱਗੀ ਔਰ 7 ਵਰ੍ਹਿਆਂ ਤੋਂ ਲਗਾਤਾਰ ਲੱਗਦੀ ਆ ਰਹੀ ਆ। ਇਹਨਾਂ ਯੋਧਿਆਂ ਨੇ ਦਿੱਲੀ ਅੰਦੋਲਨ ਦੇ ਵਿੱਚ, ਉਸ ਤੋਂ ਬਾਅਦ ਹਰੇਕ ਅੰਦੋਲਨ ਦੇ ਵਿੱਚ ਭਰਸੱਕ ਯੋਗਦਾਨ ਪਾਇਆ ਔਰ ਚੜ੍ਹਦੀ ਕਲਾ ਦੇ ਨਾਲ ਲੜਾਈ ਲੜੀ ਆ। ਸੋ ਪੱਟੀ ਜ਼ੋਨ ਦੇ ਵਿੱਚ ਵੀ ਇਹਨਾਂ ਨੇ ਆਪਣੀ ਡਿਊਟੀ ਬਖੂਬੀ ਨਿਭਾਈ ਆ, ਤਰਨਤਾਰਨ ਜ਼ਿਲ੍ਹੇ 'ਚ ਵੀ ਨਿਭਾਈ ਤੇ ਸੂਬੇ ਦੇ ਵਿੱਚ ਵੀ ਜਦੋਂ ਇਹਨਾਂ ਦੀ ਲੋੜ ਪਈ ਆ, ਡਿਊਟੀ ਨਿਭਾਈ ਆ। ਅੱਜ ਇੱਥੇ ਸਾਰਿਆਂ ਆਗੂਆਂ ਨੇ ਆਪਣੇ ਆਪਣੇ ਤਰੀਕੇ ਦੇ ਨਾਲ ਗੱਲ ਵੀ ਰੱਖੀ, ਜਿਨ੍ਹਾਂ ਦੇ ਦਿਲ ਦੇ ਵਿੱਚ ਸੀ ਉਹ ਗੱਲ ਸਾਂਝੀ ਕੀਤੀ, ਕਿਉਂਕਿ ਇਸ ਟਾਈਮ ਤੇ ਕਾਰਪੋਰੇਟ ਦਾ ਪੂਰੀ ਤਰ੍ਹਾਂ ਬੋਲਬਾਲਾ ਹੋਇਆ ਪਿਆ। ਪੂਰੀ ਤਰ੍ਹਾਂ ਪੰਜਾਬ ਤੇ ਕਾਬਜ਼ ਹੋਣ ਲਈ ਕਾਰਪੋਰੇਟ ਜਿਹੜਾ ਉਹ ਕਾਹਲੇ ਪੈਰੀਂ ਆ ਤੇ ਕੇਂਦਰ ਤੇ ਪੰਜਾਬ ਸਰਕਾਰ ਉਹਨਾਂ ਨੂੰ ਕਾਬਜ਼ ਕਰਨ ਵਾਸਤੇ ਤੁਰੀ ਹੋਈ ਆ। ਉਹ ਭਾਵੇਂ ਕਿਸੇ ਦੀਆਂ ਆਬਾਦਕਾਰੀ ਜ਼ਮੀਨਾਂ ਹੋਣ, ਭਾਵੇਂ ਗੈਸ ਪਾਈਪਲਾਈਨ ਲੰਘਾਉਣੀ ਹੋਵੇ, ਭਾਵੇਂ ਹਾਈਵੇ ਥੱਲੇ ਜ਼ਮੀਨ ਲੈਣੀ ਹੋਵੇ, ਭਾਵੇਂ ਰੇਤ ਦੀਆਂ ਖੱਡਾਂ ਚਲਾਉਣੀਆਂ ਹੋਣ ਤੇ ਭਾਵੇਂ ਵਿਸ਼ਵ ਬੈਂਕ ਵੱਲੋਂ ਖਰੀਦੀਆਂ ਹੋਈਆਂ ਨਹਿਰਾਂ ਜਿਹੜੀਆਂ ਵਾ ਉਹ ਕਾਰਪੋਰੇਟ ਬਣਾਉਣੀਆਂ ਹੋਣ, ਇਹਦੇ ਵਿੱਚ ਉਹ ਆਪਣਾ ਦਰਜਾ ਬਦਰਜਾ ਤੁਰੇ ਆ ਰਹੇ ਅੱਗੇ ਨੂੰ ਵਧਦੇ। ਲੋਕ ਇਹਦੇ ਵਿੱਚ ਲਹਿਰ ਬਣਾ ਕੇ ਜੁੜ ਰਹੇ ਆ, ਜਥੇਬੰਦੀਆਂ ਦਾ ਇਕੱਠ ਹੋ ਰਿਹਾ ਵਾ। ਔਰ ਉਹਨਾਂ ਜਥੇਬੰਦੀਆਂ ਦੇ ਵਿੱਚੋਂ ਹੀ ਕੱਲ੍ਹ ਸ਼ੰਭੂ, ਬੱਲੋ ਤੇ ਖਨੌਰੀ ਸ਼ੁਭਕਰਨ ਤੇ ਬਾਕੀ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ ਬਹੁਤ ਵੱਡੇ ਇਕੱਠ ਹੋਣੇ ਆ, ਵੱਡੇ ਕਾਫਲੇ ਪਹੁੰਚਣਗੇ। ਇਹਦੇ ਨਾਲ 22 ਦੀ ਮੀਟਿੰਗ ਜਿਹੜੀ ਆ, ਉਹ ਜਿਹੜੀ ਸਰਕਾਰ ਕਰ ਰਹੀ ਆ ਔਰ ਸਰਕਾਰ ਵਲਛਲ ਕਰਕੇ ਝੱਟ ਕੱਢਣਾ ਚਾਹੁੰਦੀ ਆ। ਅਸਲ ਦੇ ਵਿੱਚ ਪੰਜਾਬ ਦੇ ਲੋਕੋ, ਦੇਸ਼ ਦੇ ਲੋਕੋ, ਕਿਰਤੀਓ ਕਾਮਿਓ, ਤੁਹਾਡਾ ਦਮਖਮ ਸਰਕਾਰ ਪਰਖ ਰਹੀ ਆ। ਜੇ ਤੁਹਾਡਾ 140 ਕਰੋੜ ਭਾਰਤੀਆਂ ਦਾ ਦਮ ਹੋ ਗਿਆ ਤੇ ਜਿਹੜੇ ਕਾਰਪੋਰੇਟ ਵਾ ਉਹ ਬਾਹਰ ਦਿਆਂ ਦੇਸ਼ਾਂ ਦੇ ਵਿੱਚ ਸ਼ਰਨ ਲੈਂਦੇ ਨਜ਼ਰ ਆਉਣਗੇ। ਜਿਸ ਦਿਨ ਤੁਸੀਂ ਇਹ ਸਮਝ ਗਏ ਵੀ ਇੱਕ ਪਾਸੇ ਟਰੰਪ ਜਹਾਜ਼ ਭਰ ਭਰ ਕੇ ਹੱਥਕੜੀਆਂ ਤੇ ਬੇੜੀਆਂ ਲਾ ਕੇ ਸਾਡੇ ਲੱਖਾਂ ਰੁਪਈਏ ਖਰਚ ਕੇ ਜਿਹੜੇ ਨੌਜਵਾਨ ਗਏ ਆ, ਉਹਨਾਂ ਨੂੰ ਇੱਥੇ ਡਿਪੋਰਟ ਕਰ ਰਹੇ ਆ, ਸੁੱਟ ਰਹੇ ਆ, ਔਰ ਦੂਜੇ ਪਾਸੇ ਹੱਥਾਂ ਨੂੰ ਹੱਥਕੜੀਆਂ ਬੇੜੀਆਂ ਲਾ ਕੇ ਸਾਡੀ ਪੰਜਾਬ ਪੁਲਿਸ ਨੂੰ ਵਰਤ ਕੇ ਸਾਡੀਆਂ ਜ਼ਮੀਨਾਂ ਤੇ ਕਬਜ਼ੇ ਕਰਵਾਉਣ ਲਈ ਪੰਜਾਬ ਦੀ ਸਰਕਾਰ ਤੇ ਕੇਂਦਰੀ ਸਰਕਾਰ ਕਾਹਲੀ ਆ। ਜਿੱਦਣ ਇਹ ਸਮਝ ਆ ਗਈ, ਉਦਣ ਆਪਾਂ ਚੜ੍ਹਦੀ ਕਲਾ ਦੇ ਨਾਲ ਏਕੇ ਦੇ ਬਲਬੂਤੇ ਉੱਤੇ ਇਹ ਲੜਾਈ ਜਿੱਤਾਂਗੇ। ਸੋ ਆਓ, ਕੋਈ ਵੀ ਮਸਲਾ ਲੋਕਾਂ ਨਾਲੋਂ ਵੱਡਾ ਨਹੀਂ ਹੋ ਸਕਦਾ, ਲੋਕ ਵੱਡੇ ਹੁੰਦੇ ਆ। ਲੋਕਤੰਤਰ ਦੇ ਵਿੱਚ ਲੋਕਾਂ ਨੇ ਵੱਡੇ ਹੋ ਕੇ ਹਮੇਸ਼ਾ ਲੜਾਈ ਲੜੀ ਆ। ਬੇਸ਼ੱਕ ਬੜੇ ਭਰਮਜਾਲ ਫੈਲਾਏ ਆ ਕੇਂਦਰ ਤੋਂ ਸਰਕਾਰ ਨੇ, ਹੋਰ ਵੀ ਫੈਲਾਊਗੀ, ਪਰ ਜਿੱਥੇ ਲੋਕਾਂ ਦਾ ਜਮਾਵੜਾ ਹੋਇਆ, ਲੋਕ ਇਕਮੁੱਠ ਹੋਏ, ਹਰ ਹਾਲ ਦੇ ਵਿੱਚ ਜਿੱਤ ਝੋਲੀ ਪਵਾ ਕੇ ਉੱਠੋਗੇ। ਅੰਦੋਲਨ ਬੇਸ਼ੱਕ ਜਿੰਨਾ ਮਰਜ਼ੀ ਸਰਕਾਰ ਲੰਬਾ ਚਲਾ ਲੇ, ਥਾਂ ਥਾਂ ਤੇ ਹਾਈਵੇ ਨੂੰ ਰੋਕ ਕੇ ਬੈਠੇ ਸਾਰੀਆਂ ਜਥੇਬੰਦੀਆਂ ਦੇ ਵੱਖ-ਵੱਖ ਆਗੂ, ਗੈਸ ਪਾਈਪਲਾਈਨ ਰੋਕ ਕੇ ਬੈਠੇ, ਰੇਤ ਦੀਆਂ ਖੱਡਾਂ ਰੋਕ ਕੇ ਬੈਠੇ, ਜੋ ਵੀ ਸਰਕਾਰ ਵੱਲੋਂ ਗਲਤ ਹੋ ਰਿਹਾ ਉਹਦੇ ਵਿਰੋਧ ਦੇ ਵਿੱਚ ਬੈਠੇ ਸਾਰੇ ਆਗੂਆਂ ਨੂੰ, ਸਾਰੀਆਂ ਜਥੇਬੰਦੀਆਂ ਦੇ ਯੋਧਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਆਓ ਮਾਵਾਂ, ਭੈਣਾਂ, ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਦੇ ਇਕੱਠ ਕਰਕੇ ਏਕੇ ਦੇ ਬਲਬੂਤੇ ਉੱਤੇ ਲੜਾਈ ਜਿੱਤੀਏ ਤੇ ਆਉਣ ਵਾਲਾ ਸਮਾਜ ਜਿਹੜਾ ਵਾ ਉਹ ਸੋਹਣਾ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।